ਹਾਂਜੀ ਵੀਰੋ, ਹਾਸੇ ਵੀਰਾਂ ਨੂੰ ਸਾਰਿਆਂ ਨੂੰ। ਅੱਜ ਤੁਹਾਨੂੰ ਆਪਣੇ ਘੋੜੇ ਬਾਰੇ ਦੱਸਦੇ ਹਾਂ, ਘੋੜੇ ਦੇ ਮਾਲਿਸ਼ ਕਰਨਾ, ਮਾਲਿਸ਼ ਕਰਨ ਦੇ ਤਰੀਕੇ ਵੀ ਦੱਸਦੇ ਹਾਂ, ਦੂਸਰੇ ਨੰਬਰ ਤੇ ਫਾਇਦੇ ਵੀ ਦੱਸਦੇ ਹਾਂ। ਇਹ ਘੋੜੇ ਦਾ ਨਾਮ ਆ ਸ਼ਾਨੇ ਪੰਜਾਬ, ਠੀਕ ਹੈ ਜੀ। ਇਹ ਵੀ ਘੋੜੇ ਨੇ ਐਰਕੀ ਇੰਡੀਆ ਪੁਲਿਸ ਤੋਂ ਮੈਡਲ ਜਿੱਤਿਆ ਜੀ। ਕ੍ਰਾਸ ਕੰਟਰੀ ਦਾ ਘੋੜਾ ਆ, ਬਹੁਤ ਵਧੀਆ ਘੋੜਾ ਆ। ਹਾਂਜੀ, ਫੇਰ ਸਾਡੀ ਹੁਣ ਫਰਵਰੀ ਵਿੱਚ ਆਲ ਇੰਡੀਆ ਪੁਲਿਸ ਆ ਰਹੀ ਹੈ, ਜਿੱਥੇ ਆਪਾਂ ਖੇਡਣ ਜਾਵਾਂਗੇ। ਉੱਥੇ ਵੀ ਤੁਹਾਨੂੰ, ਚਲੋ ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤਾਂ ਤੁਹਾਨੂੰ ਉਹ ਵੀ ਆਪਾਂ ਸ਼ੋਅ ਦਿਖਾਵਾਂਗੇ। ਵੇਖੋ ਜੀ, ਇਹ ਘੋੜੇ ਦੇ, ਇਹਨੂੰ ਕਹਿੰਦੇ ਆ ਖਰਖਰਾ, ਇਹਨੂੰ ਕਹਿੰਦੇ ਬਰੱਸ਼। ਇਹਦੇ ਵਿੱਚ ਦੋਵਾਂ ਨਾਲ ਘੋੜੇ ਨੂੰ ਆਪਾਂ ਸਾਫ਼ ਕਰ ਸਕਦੇ ਆ। ਤੀਜੇ ਨੰਬਰ ਤੇ ਆ ਲਓ ਜੀ, ਕੱਪੜਾ ਲੈਣਾ ਇੱਕ ਸੂਤੀ ਕੱਪੜਾ ਹੋਵੇ, ਜਿਹਦੇ ਨਾਲ ਆਪਾਂ ਕੱਪੜੇ ਦਾ ਪੱਖਾ ਸਾਫ਼ ਕਰ ਸਕਦੇ ਆ, ਝਾੜਨ ਜਿਹਨੂੰ ਕਹੀਦਾ, ਬੋਲਿਆ ਜਾਂਦਾ। ਠੀਕ ਹੈ ਜੀ। ਵੇਖੋ ਜੀ, ਆਹ ਘੋੜੇ ਨੂੰ ਖਰਖਰਾ ਮਾਰਨ ਵਾਸਤੇ ਤਿੰਨ ਹਿੱਸਿਆਂ 'ਚ ਮਾਲਿਸ਼ ਹੁੰਦੀ ਆ ਘੋੜੇ ਦੇ। ਪਹਿਲੇ ਇੱਕ, ਦੋ, ਆ ਤਿੰਨ, ਤਿੰਨ ਹਿੱਸਿਆਂ 'ਚ ਮਾਲਿਸ਼ ਹੋਣੀ ਹੈ ਜੀ। ਤੇ ਮਾਲਿਸ਼ ਦੇ ਫਾਇਦੇ ਇਹ ਆ ਘੋੜੇ ਦੇ, ਮਾਲਿਸ਼ ਕਰਨਾ ਘੋੜੇ ਦੇ ਜਿਹੜੇ ਵਾਲ ਆ ਟੁੱਟੇ ਆ, ਉਹ ਇੱਕ ਸਾਰੇ ਹੋ ਜਾਂਦੇ ਸਾਫ਼। ਦੂਜੇ ਨੰਬਰ ਤੇ ਘੋੜੇ ਦੀ ਮੇਨ ਗੱਲ ਜਿਹੜੀ ਆ, ਥਕਾਵਟ ਦੂਰ ਹੁੰਦੀ ਆ ਘੋੜੇ ਦੀ। ਤੀਜੇ ਨੰਬਰ ਤੇ ਕੋਈ ਸੱਟ ਨਿੱਕੀ ਮੋਟੀ ਚੋਟ ਲੱਗਦੀ ਆ, ਜਦੋਂ ਆਪਾਂ ਘੋੜੇ ਨੂੰ ਲਟਾਉਣ ਜਾਂਦੇ ਆ, ਕਿਸੇ ਬਾਤ ਤੇ ਲਟਾਉਣ ਜਾਈਦਾ ਆ, ਉਹਦੇ ਨਾਲ ਸੱਟ ਸੁੱਟ ਮਾੜੀ ਮੋਟੀ ਲੱਗੀ ਹੋਵੇ, ਉਹ ਵੀ ਮਤਲਬ ਪਤਾ ਲੱਗ ਜਾਂਦਾ ਖਰਖਰੇ ਬੁਰਸ਼ ਨਾਲ। ਹੁਣ ਤੁਹਾਨੂੰ ਦੱਸ ਦਿੰਦੇ ਆ, ਨਾਲੇ ਘੋੜੇ ਤੇ ਚਮਕ ਆਉਂਦੀ ਆ। ਹੁਣ ਦੱਸਦੇ ਤੁਹਾਨੂੰ ਮੇਨ ਗੱਲ। ਵੇਖੋ ਵੀਰੇ, ਘੋੜੇ ਨੂੰ ਖਰਖਰਾ ਇਹ ਵਾਲੇ ਹੱਥ ਨਾਲ ਮਾਰਨਾ। ਬਸ ਬੇਟਾ, ਘੋੜੇ ਨੂੰ ਵੀ ਮਜ਼ਾ ਬਹੁਤ ਆਉਂਦਾ। ਵੇਖੋ ਓਏ, ਬਸ ਬੇਟਾ, ਇਹ ਕਿੰਨਾ ਨਾ ਇੱਥੋਂ ਆ ਨਾ ਮਾਰਨਾ, ਇਹਦੇ ਨਾਲ ਹੀ ਇੱਥੋਂ ਆਪਾਂ ਸਾਫ਼ ਕਰ ਸਕਦੇ ਘੋੜੇ ਨੂੰ, ਠੀਕ ਹੈ। ਇਹ ਵਾਲਾ ਵੇਖੋ ਬਰੱਸ਼, ਖਰਖਰਾ ਇੱਧਰ ਮਾਰਨਾ, ਇੱਥੋਂ ਲੰਮਾ ਬਰੱਸ਼ ਮਾਰਾਂਗੇ, ਜਿਹੜੇ ਆਪਣੇ ਵਾਲ ਟੁੱਟੇ ਆ ਨਿੱਕੇ ਮੋਟੇ ਸਾਰੇ ਝੜ ਜਾਣਗੇ, ਠੀਕ ਹੈ ਜੀ। ਹੁਣ ਬਰਸਾਤੀ ਮੌਸਮ ਆ, ਇੱਕ ਖਾਸ ਧਿਆਨ ਗੱਲ ਕਰਨੀ ਵੀਰੇ, ਇਹਦਾ ਤੁਹਾਨੂੰ ਦੱਸਦੇ ਆ, ਬਰਸਾਤੀ ਮੌਸਮ ਚੱਲਦਾ ਪਿਆ, ਜਿੱਦਾਂ ਬਾਰਿਸ਼ ਹੋਣੀ ਹੈ ਬਹੁਤ ਜ਼ਿਆਦੀ, ਘੋੜੇ ਨੂੰ ਬਾਹਰ ਲੈ ਕੇ ਵੀ ਜਾਂਦੇ ਆ ਨਾ, ਪ੍ਰੈਕਟਿਸ ਲਈ ਵੀ ਆਪਾਂ ਮਾੜਾ ਮੋਟਾ ਕੱਢਦੇ ਆ, ਵਾਕ ਵਾਕ ਫੇਰਦੇ ਆ, ਉਹਦੇ ਨਾਲ ਪੈਰ ਖਰਾਬ ਹੋ ਜਾਂਦੇ ਘੋੜੇ ਦੇ। ਵੇਖੋ ਜੀ, ਇਹਦੇ ਆ ਵੇਖੋ ਜੀ, ਜਿੱਦਾਂ ਗਿੱਲਾ ਹੋ ਗਿਆ ਨਾ, ਇਹਦੇ ਨਾਲ ਕੁਛ ਨਹੀਂ, ਇਹ ਘੋੜੇ ਦੇ ਇਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਜਿਹਦੇ ਕਰਕੇ ਕੀੜੇ ਪੈਣ ਦਾ ਡਰ ਰਹਿੰਦਾ। ਇਹਦਾ ਸਹੀ ਸੋਲੂਸ਼ਨ ਇਹ ਆ ਵੀ ਘੋੜੇ ਦੇ ਪੈਰ ਸਾਫ਼ ਕਰਦੇ ਰਹੋ, ਜਿੱਦਾਂ ਇਹ ਸਾਫ਼ ਹੈ, ਬਿਲਕੁਲ ਘੋੜੇ ਦੇ ਪੈਰ ਸਾਫ਼ ਹੈ। ਦੂਸਰੇ ਨੰਬਰ ਤੇ ਇਹਦੇ ਘੋੜੇ ਨੂੰ ਇਹਦੇ ਵੱਧ ਤੋਂ ਵੱਧ ਜਦੋਂ ਸੁੱਕਾ ਪੁੱਕਾ ਹੋਵੇ, ਉਹਦੇ ਵਿੱਚ ਆਪਾਂ ਕਲੀ ਪਾਵਾਂਗੇ, ਇਹਦੇ ਵਿੱਚ ਕਲੀ ਪਾਵਾਂਗੇ, ਸੁੰਬਾਂ ਤੇ ਤੇਲ ਜਾਂ ਆਪਾਂ ਚਰਬੀ ਦਾ ਇਸਤੇਮਾਲ ਕਰ ਸਕਦੇ ਵੀ ਸੁੰਬ ਟੁੱਟਣ ਨਾ, ਕਿਉਂਕਿ ਬਰਸਾਤੀ ਮੌਸਮ ਕਰਕੇ ਇਹ ਕਰ ਸਕਦੇ ਆ। ਹੋਰ ਇਹ ਘੋੜੇ ਦੇ ਮੇਨ ਗੱਲ ਆ ਗਈ ਜੀ, ਆਪਾਂ ਕੱਪੜਾ ਜਦੋਂ ਵੀ ਮਾਰਨਾ ਘੋੜੇ ਦੇ ਆਪਾਂ।